ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਜਹਾਨ ਖਾਨ ਅਤੇ ਸਿੰਘਾਂ ਦੀ ਲੜਾਈ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਸਤਾਰਾਂ ਜਨਵਰੀ ਨੂੰ ਅਬਦਾਲੀ ਬਿਆਸ ਟੱਪਿਆ ਅਤੇ ਅਗਲੇ ਦਿਨ ਸਹੇਰੜੀ ਪਿੰਡ ਜਾ ਬੈਠਾ। ਇੱਥੇ ਨਜੀਬੁੱਦੌਲੇ ਦਾ ਵਕੀਲ ਰਾਏ ਮੇਘ ਰਾਜ, ਮੀਰ ਕਾਸਮ ਦਾ ਵਕੀਲ ਸੁਜਾਨ ਰਾਏ, ਰਾਜਾ ਜਵਾਹਰ ਮੱਲ ਦਾ ਵਕੀਲ ਲਾਹੌਰੀ ਮੱਲ, ਰਾਜਾ ਮਾਧੋ ਸਿੰਘ ਦਾ ਵਕੀਲ ਭੀਮ ਸਿੰਘ, ਰਾਜਾ ਅਮਰ ਸਿੰਘ ਪਟਿਆਲੇ ਦਾ ਵਕੀਲ ਰਾਏ ਕੱਲਾ ਅਬਦਾਲੀ ਅੱਗੇ ਪੇਸ਼ ਹੋਏ ਤੇ ਸਭ ਨੇ ਨਜ਼ਰਾਨੇ ਪੇਸ਼ ਕੀਤੇ। ਅਬਦਾਲੀ ਨੇ ਸਾਰੇ ਵਕੀਲਾਂ ਨੂੰ ਹੁਕਮ ਦਿੱਤਾ, ਆਪਣੇ ਮੁਲਕਾਂ ਨੂੰ ਵਾਪਸ ਜਾਓ ਅਤੇ ਆਪਣੇ ਮਾਲਕਾਂ ਨੂੰ ਹਾਜ਼ਰ ਹੋਣ ਲਈ ਕਹੋ। ਉਧਰ ਰਾਜਾ ਪਟਿਆਲਾ ਅਬਦਾਲੀ ਨੂੰ ਨੂਰ ਮਹਿਲ ਵਿਖੇ ਆ ਮਿਲਿਆ। ਅਬਦਾਲੀ ਸਤਲੁਜ ਟੱਪ ਕੇ ਮਾਛੀਵਾੜੇ ਆ ਬੈਠਾ। ਇੱਥੇ ਸਿੱਖਾਂ ਨੇ ਚੁਫੇਰਿਓਂ ਉਸ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਨਾਸਰ ਖਾਨ ਬਲੋਚ ਸਿੱਖਾਂ ਦੇ ਟਾਕਰੇ ਵਾਸਤੇ ਉਹਨਾਂ ਦੇ ਮਗਰ ਵਧਿਆ, ਪਰ ਬੁਰੀ ਤਰ੍ਹਾਂ ਹਾਰ ਕੇ ਪਿੱਛੇ ਹਟ ਗਿਆ। ਉਧਰ ਅਬਦਾਲੀ ਇਸਲਾਮਾਬਾਦ ਜਾ ਪੁੱਜਾ। ਇੱਥੋਂ ਨੌਂ ਮਾਰਚ ਨੂੰ ਨਜੀਬੁੱਦੌਲਾ ਉਸ ਦੇ ਅੱਗੇ ਪੇਸ਼ ਹੋਇਆ ਅਤੇ ਦੋ ਲੱਖ ਰੁਪਈਏ ਨਜ਼ਰਾਨਾ ਭੇਟਾ ਕੀਤਾ। ਅਬਦਾਲੀ ਅਠਾਰਾਂ ਮਾਰਚ ਨੂੰ ਅਬ ਅੰਬਾਲੇ ਪਹੁੰਚਿਆ ਤੇ ਦੋ ਦਿਨ ਪਿੱਛੋਂ ਸਰਹੰਦ ਨੂੰ ਮੁੜ ਪਿਆ। ਇੱਥੇ ਰਾਜਾ ਅਮਰ ਸਿੰਘ ਪਟਿਆਲੇ ਨੇ ਤਿੰਨ ਲੱਖ ਨਜ਼ਰਾਨਾ ਤਾਰਿਆ। ਅਬਦਾਲੀ ਨੇ ਉਸ ਨੂੰ ਸਰਹੰਦ ਦੀ ਸੂਬੇਦਾਰੀ ਅਤੇ ਮਹਾਰਾਜਾ ਈ ਰਾਜਗਾਨ ਦਾ ਖਿਤਾਬ ਦਿੱਤਾ। ਰਾਜਾ ਅਮਰ ਸਿੰਘ ਨੇ ਦੋ ਲੱਖ ਹੋਰ ਦੇ ਕੇ ਤੀਹ ਹਜ਼ਾਰ ਢੱਕਾਂ ਛਡਾ ਲਈਆਂ ਤੇ ਸਭ ਨੂੰ ਖਰਚ ਦੇ ਕੇ ਘਰੋ ਘਰੀ ਭੇਜ ਦਿੱਤਾ। ਇਹ ਢੱਕਾਂ ਉਹ ਸਨ ਜੋ ਅਬ ਅਬਦਾਲੀ ਨੇ ਅੰਬਾਲੇ ਦੇ ਇਲਾਕੇ ਵਿੱਚੋਂ ਬੱਧੀਆਂ ਸਨ। ਇਸ ਨੇਕੀ ਬਦਲੇ ਲੋਕਾਂ ਲੋਕ ਉਸ ਨੂੰ ਬੰਦੀ ਛੋੜ ਵੀ ਕਹਿਣ ਲੱਗ ਪਏ ਸਨ। ਉੱਥੋਂ ਚੱਲ ਕੇ ਅਬਦਾਲੀ ਮਾਛੀਵਾੜੇ ਆ ਬੈਠਾ ਅਤੇ ਡੇਢ ਮਹੀਨਾ ਇੱਥੇ ਹੀ ਰਿਹਾ। ਇਸ ਸਮੇਂ ਸਿੱਖਾਂ ਦੇ ਇੱਕ ਦਲ ਨੇ ਜਮਨਾ ਤੋਂ ਪਾਰ ਟੱਪ ਕੇ ਨਜੀਬੁੱਦੌਲਾ ਦਾ ਇਲਾਕਾ ਜਾ ਲੁੱਟਿਆ ਅਤੇ ਇਸ ਤੋਂ ਬਾਅਦ ਅੰਬੇਟਾ, ਨਨੌਤਾ ਅਤੇ ਮੇਰਠ ਆਦਿ ਸ਼ਹਿਰ ਜਾ ਲੁੱਟੇ। ਜਹਾਨ ਖਾਨ ਦੁਰਾਨੀ ਨੂੰ ਨਾਲ ਲੈ ਕੇ ਨਜੀਬੁੱਦੌਲਾ ਸਿੱਖਾਂ ਦੇ ਟਾਕਰੇ 'ਤੇ ਆਇਆ। ਸ਼ਾਮਲੀ ਤੇ ਕਰੇਨਾ ਦੇ ਵਿਚਕਾਰ ਲੜਾਈ ਹੋਈ।
ਸਰਦਾਰ ਬਘੇਲ ਸਿੰਘ ਜ਼ਖਮੀ ਹੋ ਗਿਆ ਤਾਂ ਸਿੱਖ ਫੌਜਾਂ ਮੈਦਾਨ ਵਿੱਚੋਂ ਥੋੜ੍ਹੀਆਂ ਪਿੱਛੇ ਹਟ ਗਈਆਂ। ਉੱਧਰ ਮਾਛੀਵਾੜੇ ਤੋਂ ਉੱਠ ਕੇ ਅਬਦਾਲੀ ਲਾਹੌਰ ਰਾਹੀਂ ਕਾਬਲ ਨੂੰ ਤੁਰ ਪਿਆ। ਉਹ ਲਾਹੌਰ ਦੇ ਨੇੜੇ ਪਹੁੰਚਿਆ ਤਾਂ ਸਿੱਖਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ। ਅਬਦਾਲੀ ਲਾਹੌਰ ਵਿੱਚ ਜਾ ਲੁਕਿਆ। ਇੱਥੋਂ ਤੁਰ ਕੇ ਉਹ ਸਿਆਲਕੋਟ ਜਾ ਬੈਠਾ। ਉਹਨੇ ਇਲਾਕਾ ਲੁੱਟ ਲਿਆ ਅਤੇ ਵੀਹ ਹਜ਼ਾਰ ਢੱਕਾ ਬੰਨ੍ਹ ਕੇ ਲੈ ਤੁਰਿਆ। ਸਰਦਾਰ ਜੱਸਾ ਸਿੰਘ, ਸਰਦਾਰ ਬਘੇਲ ਸਿੰਘ, ਸਰਦਾਰ ਚੜ੍ਹਤ ਸਿੰਘ ਆਦਿ ਨੇ ਜਿਹਲਮ ਦੇ ਕੰਢੇ ਉੱਤੇ ਅਬਦਾਲੀ ਨੂੰ ਜਾ ਘੇਰਿਆ ਅਤੇ ਬੱਧੀਆਂ ਹੋਈਆਂ ਢੱਕਾਂ ਛੁਡਾ ਲਈਆਂ ਤੇ ਅਬਦਾਲੀ ਦਾ ਬਹੁਤ ਸਾਰਾ ਸਮਾਨ ਲੁੱਟ ਲਿਆ ਗਿਆ। ਇੱਥੇ ਬੜਾ ਨੁਕਸਾਨ ਉਠਾ ਕੇ ਅਬਦਾਲੀ ਘਰ ਨੂੰ ਵਾਪਸ ਮੁੜ ਗਿਆ। ਉਹ ਜਿਹਲਮੋਂ ਪਾਰ ਹੋਇਆ ਹੀ ਸੀ ਕਿ ਸਿੱਖਾਂ ਨੇ ਪਰਤ ਕੇ ਫਿਰ ਉਸ ਉੱਤੇ ਹਮਲਾ ਕਰ ਦਿੱਤਾ। ਇਸ ਤਰ੍ਹਾਂ ਨੁਕਸਾਨ ਉਠਾਉਂਦਾ ਹੋਇਆ ਅਬਦਾਲੀ ਆਪਣੇ ਘਰ ਕਾਬਲ ਨੂੰ ਵਾਪਸ ਮੁੜ ਗਿਆ। ਇਸ ਤੋਂ ਬਾਅਦ ਸਿੱਖਾਂ ਨੇ ਖੁੱਸੇ ਹੋਏ ਇਲਾਕਿਆਂ ਉੱਤੇ ਫਿਰ ਤੋਂ ਕਬਜ਼ਾ ਕਰ ਲਿਆ। ਸਰਦਾਰ ਲਹਿਣਾ ਸਿੰਘ, ਸਰਦਾਰ ਗੁੱਜਰ ਸਿੰਘ ਤੇ ਸਰਦਾਰ ਸੋਭਾ ਸਿੰਘ ਨੇ ਫੌਜ ਲੈ ਕੇ ਸ਼ਾਲਾਮਾਰ ਬਾਗ ਵਿੱਚ ਜਾ ਡੇਰੇ ਲਾਏ। ਉਹਨਾਂ ਅਬਦਾਲੀ ਦੇ ਬਣਾਏ ਸੂਬੇਦਾਰ ਦੀਦਾਨ ਖਾਨ ਨੂੰ ਸੁਨੇਹਾ ਭੇਜਿਆ ਕਿ ਉਹ ਜਾਂ ਲਾਹੌਰ ਖਾਲੀ ਕਰੇ ਜਾਂ ਲੜਾਈ ਵਾਸਤੇ ਤਿਆਰ ਹੋ ਜਾਵੇ। ਦੀਦਾਨ ਖਾਨ ਸਿੰਘਾਂ ਦੇ ਟਾਕਰੇ ਦੀ ਹਿੰਮਤ ਨਾ ਕਰ ਸਕਿਆ। ਉਹ ਸ਼ਹਿਰ ਦੇ ਪਤਵੰਤੇ ਮੀਆਂ ਮੁਹੰਮਦ ਆਸ਼ਕ ਮੀਰ, ਨੱਥੂ ਸ਼ਾਹ, ਹਾਫ਼ਜ਼ ਕਾਦਰ ਬਖਸ਼, ਲਾਲ ਮਹਾਰਾਜ ਸਿੰਘ ਨੂੰ ਨਾਲ ਲੈ ਕੇ ਸਿੱਖ ਸਰਦਾਰਾਂ ਅੱਗੇ ਪੇਸ਼ ਹੋਇਆ। ਉਹਨਾਂ ਦੀਦਾਨ ਖਾਨ ਦੀ ਬੜੀ ਇੱਜ਼ਤ ਕੀਤੀ, ਉਸ ਦਾ ਵੀਹ ਰੁਪਏ ਰੋਜ਼ ਭੱਤਾ ਲਾ ਦਿੱਤਾ। ਇਸ ਤਰ੍ਹਾਂ ਅਮਨ ਅਮਾਨ ਨਾਲ ਸਿੱਖਾਂ ਨੇ ਫਿਰ ਤੋਂ ਲਾਹੌਰ ਉੱਤੇ ਕਬਜ਼ਾ ਕਰ ਲਿਆ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।